ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬਾਪੂ ਨਾ ਮੰਨਦਾ ਮੇਰਾ। ਓ ਬਾਪੂ, ਬਾਪੂ, ਉਹ ਭਰਾਵਾ, ਕਿੰਨਾ ਚਿਰ ਚੁੱਲ੍ਹੇ 'ਚ ਫੂਕਾਂ ਮਾਰਦਾ ਰਹੇਗਾ?
ਹੂੰ।
ਮੇਰਾ ਵਿਆਹ ਕਰਵਾ ਦੇ ਤੂੰ।
ਕੋਈ ਨਹੀਂ ਪੁੱਤ, ਕੱਲ੍ਹ ਨੂੰ ਸਿਲੰਡਰ ਭਰਾ ਲੈਨੇ ਆ।
ਉਹ ਬਾਪੂ, ਉਹ ਯਾਰ ਸਮਝਿਆ ਕਰ ਭਰਾਵਾ, ਮੇਰਾ ਕਰਾ ਦੇ ਵਿਆਹ।
ਨਾ ਪੁੱਤ, ਜ਼ਿੰਦਗੀ ਖਰਾਬ ਹੋ ਜਾਊਗੀ।
ਯਾਰ ਤੈਨੂੰ ਮੇਰੀ ਇੰਨੀ ਫਿਕਰ ਆ?
ਉਹ ਤੇਰੀ ਨਹੀਂ ਉਹ ਕੰਜਰਾ, ਉਹ ਕੁੜੀ ਦੀ।
ਉਹ ਬਾਪੂ, ਉਹ ਮੇਰੇ ਸਾਰੇ ਹਾਣਦਿਆਂ ਦਾ ਵਿਆਹ ਹੋ ਗਿਆ ਵਾ, ਭਰਾ ਮੇਰਾ ਵਿਆਹ ਕਰਾ ਦੇ। ਹੁਣ ਤੇ ਮੈਂ ਰੋਟੀ ਖਾਊਂਗਾ ਤੇ ਚੂੜੇ ਵਾਲੇ ਹੱਥ ਦੀ ਖਾਊਂਗਾ, ਨਹੀਂ ਤੇ ਮੈਂ ਨਹੀਂ ਉਹ ਖਾਣੀ ਖੂਣੀ ਹੈਗੀ ਰੋਟੀ।
ਹੁਣ ਮੈਂ ਚੂੜਾ ਪਾਣਾ ਕੰਜਰਾ?
ਬਾਪੂ, ਤੇਰਾ ਜੀ ਨਹੀਂ ਕਰਦਾ ਤੂੰ ਆਪਣੇ ਪੁੱਤ ਦੇ ਵਿਆਹ ਤੇ ਭੰਗੜਾ ਪਾਵੇਂ?
ਤੂੰ ਸੱਚੀ ਪੁੱਛੇ ਨਾ ਤੇ ਮੇਰਾ ਜੁੱਤੀ ਲਾਉਣ ਨੂੰ ਜੀ ਕਰਨ ਡਿਆ ਈ।
ਬਾਪੂ, ਮੇਰੀ ਸੁਣ ਗੱਲ, ਜੇ ਮੇਰਾ ਵਿਆਹ ਹੋ ਗਿਆ ਨਾ, ਫਿਰ ਸਾਨੂੰ ਲੋੜ ਨਹੀਂ ਪੈਣੀ ਫੂਕਾਂ ਮਾਰਨ ਦੀ, ਆਪੇ ਅਗਲੀ ਚੌਂਕਾ ਚੁੱਲ੍ਹਾ ਸਾਂਭੂਗੀ।
ਪੁੱਤ, ਜੇ ਚੌਂਕਾ ਚੁੱਲ੍ਹਾ ਸਾਂਭਦੀ ਸਾਂਭਦੀ ਨੇ ਜੇ ਘਰ ਵੀ ਸਾਂਭ ਲਿਆ ਤੇ ਮੈਨੂੰ ਕੌਣ ਸਾਂਭੂ?
ਉਹ ਬਾਪੂ, ਉਹ ਇਦਾਂ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ।
ਪੁੱਤ, ਪੈਨਸ਼ਨ ਤਾਂ ਸਰਕਾਰ ਦਿੰਦੀ ਆ, ਉਹ ਕਿਉਂ ਨਾ ਲਵਾਂ?
ਉਹ ਭਰਾਵਾ, ਮੈਂ ਟੈਨਸ਼ਨ ਦੀ ਗੱਲ ਕੀਤੀ, ਟੈਨਸ਼ਨ ਦੀ। ਨਾਲੇ ਬਾਪੂ, ਸਾਰੀਆਂ ਕੁੜੀਆਂ ਨਾ ਮਾੜੀਆਂ ਨਹੀਂ ਹੁੰਦੀਆਂ ਹੈਗੀਆਂ।
ਨਾ ਪੁੱਤ, ਸਾਰੀਆਂ ਕੁੜੀਆਂ ਚੰਗੀਆਂ ਵੀ ਨਹੀਂ ਹੁੰਦੀਆਂ।
ਤੇ ਕੀ ਪਤਾ ਯਾਰ, ਜਿਹੜਾ ਮੇਰੇ ਨਾਲ ਵਿਆਹ ਹੋਣਾ ਵਾ ਉਹ ਕੁੜੀ ਚੰਗੀ ਹੋਵੇ।
ਕੀ ਪੁੱਤ, ਉਹ ਸ਼ਾਇਦ ਮਾੜੀ ਵੀ ਹੋਵੇ।
ਉਹ ਬਾਪੂ, ਉਹ ਤੇਰਾ ਜੀ ਨਹੀਂ ਕਰਦਾ ਗਰਮ ਗਰਮ ਰੋਟੀਆਂ ਖਾਣ ਨੂੰ?
ਗਰਮ ਗਰਮ ਪੁੱਤ ਢਾਬੇ ਤੋਂ ਵੀ ਰੋਟੀਆਂ ਖਾ ਲੈਂਦੇ ਆ।
ਉਹ ਭਰਾਵਾ, ਮੇਰੀ ਉਮਰ ਲੰਘਦੀ ਜਾਣ ਡਈ ਆ, ਮੇਰਾ ਵਿਆਹ ਕਰਵਾ ਦੇ, ਕਰਵਾ ਦੇ, ਕਰਵਾ ਦੇ।
ਹੁਣ ਤੇਰਾ ਮੈਂ ਵਿਆਹ ਮੱਝ ਨਾ ਕਰਵਾ ਦੇਵਾਂ? ਕਿੰਨੇ ਥਾਵਾਂ ਤੇ ਤੇਰੇ ਰਿਸ਼ਤੇ ਦੀ ਗੱਲ ਕੀਤੀ ਆ ਤੇ ਹੁਣ ਤੇਰੀ ਗੱਲ ਨਹੀਂ ਬਣਦੀ ਤੇ ਮੈਂ ਕੀ ਕਰਾਂ?
ਪਰ ਬਾਪੂ, ਹਰੇਕ ਵਾਰ ਮੈਨੂੰ ਤੇ ਕੁੜੀ ਪਸੰਦ ਹੀ ਹੁੰਦੀ ਆ।
ਪਰ ਕੁੜੀ ਤੈਨੂੰ ਪਸੰਦ ਹੁੰਦੀ ਹੈ ਨਾ, ਪਰ ਤੂੰ ਤੇਰੀ ਕੁੜੀ ਨੂੰ ਪਸੰਦ ਹੁੰਦਾ।
ਬਾਪੂ, ਉਹ ਅਸੀਂ ਨਾ ਮੈਰਿਜ ਬਿਊਰੋ ਜਾਂਦੇ ਆ।
ਉੱਥੇ ਲੰਗਰ ਲੱਗਾ?
ਉਹ ਭਰਾਵਾ, ਲੰਗਰ ਹੀ ਸਮਝ ਲੈ, ਪਰ ਰਿਸ਼ਤਿਆਂ ਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਮਹਾਰਾਜ। ਹਾਂਜੀ।
ਇਹ ਵਿਆਹ ਇੱਥੇ ਹੁੰਦੇ ਜੇ?
ਨਹੀਂ ਭਾਜੀ, ਵਿਆਹ ਤੇ ਪੈਸੇ 'ਚ ਹੁੰਦੇ ਆ, ਇੱਥੇ ਤੇ ਰਿਸ਼ਤੇ ਹੁੰਦੇ ਜੀ।
ਮੈਂ ਵੀ ਨਾ ਰਿਸ਼ਤਾ ਹੀ ਕਰਾਉਣਾ ਸੀ।
ਅੱਛਾ, ਬਾਪੂ ਦਾ ਕਰਾਉਣਾ ਜੀ?
ਉਹ ਨਹੀਂ ਜੀ, ਮੈਂ ਆਪਣਾ ਕਰਾਉਣਾ ਸੀ।
ਅੱਛਾ, ਤੁਸੀਂ ਆਪਣਾ ਕਰਾਉਣਾ ਵਾ।
ਹਾਂਜੀ ਹਾਂਜੀ।
ਹਾਂਜੀ ਪੁੱਤ, ਉਮਰ ਕਿੰਨੀ ਤੁਹਾਡੀ?
ਉਮਰ ਤੇ ਤੀਹ ਸਾਲ ਜੇ।
ਤੀਹ ਸਾਲ, ਤਾਂ ਹੀ ਫਿਰ ਮੱਖਣ ਡਿਆ ਲੱਗਦੇ ਸੈਕਿੰਡ ਹੈਂਡ ਹੀ ਤੁਸੀਂ।
ਨਹੀਂ ਜੀ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਹਾਂਜੀ, ਚਲੋ ਕੋਈ ਗੱਲ ਨਹੀਂ, ਦੱਸੋ ਤੁਸੀਂ ਆਪਣਾ ਜ਼ਮੀਨ ਕਿੰਨੀ ਹੈ?
ਜ਼ਮੀਨ ਤੇ ਵੇਖੋ ਜੀ, ਸੌ ਕਿੱਲੇ ਦਾ ਮਾਲਕ ਵੀ ਮੈਨੂੰ ਜਾਣਦਾ।
ਕੰਮ ਕੀ ਹੈ?
ਕੰਮ ਮੇਰਾ ਇਹੋ ਆ ਜੀ, ਮੈਂ ਨਾ ਕੰਮ ਹੀ ਲੱਭਦਾ ਹਲੇ।
ਥੋੜਾ ਪੜ੍ਹਾਈ ਲਿਖਾਈ ਬਾਰੇ ਦੱਸੋ।
ਵੇਖੋ ਜੀ, ਪੜ੍ਹਾਈ ਲਿਖਾਈ ਇੱਕ ਬਹੁਤ ਵਧੀਆ ਚੀਜ਼ ਹੈ। ਪੜ੍ਹਾਈ ਲਿਖਾਈ ਤੋਂ ਬਗੈਰ ਬੰਦਾ ਕੀ ਹੈ? ਬੇਕਾਰ, ਜਮਾਂ ਬਾਪੂ ਵਰਗਾ।
ਮੇਰਾ ਮਤਲਬ ਤੁਸੀਂ ਪੜ੍ਹੇ ਕਿੰਨੇ ਹੋ?
ਮੈਂ ਜੀ ਅੱਠ ਪੜ੍ਹਿਆ।
ਪੰਜਾਬੀ ਪੜ੍ਹ ਲੈਂਦੇ ਹੋ?
ਤੁਸੀਂ ਪੰਜਾਬੀ ਦੀ ਗੱਲ ਕਰਦੇ ਹੋ, ਉਹ ਮੈਂ ਤੇ ਅੰਗਰੇਜ਼ੀ ਦੇ ਵੱਟ ਕੱਢ ਦਿੰਦਾ, ਵੱਟ।
ਇਹੋ ਲਾਈਨ ਮੈਨੂੰ ਅੰਗਰੇਜ਼ੀ 'ਚ ਬੋਲ ਕੇ ਦੱਸੋ।
ਇੱਕ ਗੱਲ ਪੁੱਛਾਂ?
ਹਾਂਜੀ ਹਾਂਜੀ, ਪੁੱਛੋ ਜੀ।
ਤੁਹਾਡਾ ਆਪਣਾ ਵਿਆਹ ਹੋਇਆ ਜੇ?
ਨਹੀਂ, ਆਪਣਾ ਤਾਂ ਨਹੀਂ ਹੋਇਆ ਹਾਲ ਤੱਕ।
ਭਾਜੀ ਆਪਣਾ ਤੁਹਾਡਾ ਵਿਆਹ ਨਹੀਂ ਆ, ਲੋਕਾਂ ਨੂੰ ਤੁਸੀਂ ਜਨਾਨੀਆਂ ਬਣਦੇ ਫਿਰਦੇ ਹੋ।
ਤੁਹਾਨੂੰ ਕੁੜੀ ਕਿੱਦਾਂ ਦੀ ਚਾਹੀਦੀ ਹੈ?
ਕੁੜੀ ਭਾਜੀ ਪੰਜ ਫੁੱਟ ਲੰਮੀ ਹੋਵੇ, ਦੋ ਫੁੱਟ ਚੌੜੀ ਹੋਵੇ ਤੇ ਤਿੰਨ ਕੁ ਸੂਤਰ ਦਾ ਨੱਕ ਹੋਵੇ।
ਉਹ ਭਰਾਵਾ, ਮੈਂ ਨੈਣ ਨਕਸ਼ ਨਹੀਂ ਪੁੱਛੇ, ਹੋਰ ਦੱਸੋ ਤੁਸੀਂ।
ਹੋਰ ਸਭ ਠੀਕ ਹੈ ਜੀ।
ਕਾਕਾ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੈਨੂੰ ਕੁੜੀ ਕਿੱਦਾਂ ਦੀ ਚਾਹੀਦੀ ਹੈ?
ਕੁੜੀ ਭਾਜੀ ਕੁੜੀਆਂ ਵਰਗੀ ਹੋਣੀ ਚਾਹੀਦੀ ਆ ਤੇ ਸਾਹ ਸੂ ਚੱਲਦੇ ਹੋਣੇ ਚਾਹੀਦੇ ਆ।
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕੁੜੀ ਗਰੀਬ ਹੋਣੀ ਚਾਹੀਦੀ ਹੈ ਜਾਂ ਅਮੀਰ ਹੋਣੀ ਚਾਹੀਦੀ ਹੈ?
ਹੁਣ ਤੁਸੀਂ ਹਿਸਾਬ ਲਾ ਲਓ ਕਿ ਦਿਨ 'ਚ ਮੈਂ ਪੈਂਤੀ ਚਾਲੀ ਰੁਪਏ ਖਰਚ ਲੈਣਾ, ਉਹ ਹਿਸਾਬ ਨਾਲ ਤੁਸੀਂ ਵੇਖ ਲਓ ਹੁਣ।
ਮਤਲਬ ਕਾਕਾ, ਦਾਜ ਦੂਜ?
ਦਾਜ ਲੋ ਕੋੜੀ ਨਾ, ਕੋਈ ਦਾਜ ਦੂਜ ਨਹੀਂ ਦੇਣਾ।
ਉਹ ਅੰਕਲ ਜੀ, ਕੁੜੀ ਵਾਲੇ ਦਾਜ ਦਿੰਦੇ ਆ ਤੇ ਮੁੰਡੇ ਵਾਲੇ ਲੈਂਦੇ ਆ, ਤੇ ਤੁਸੀਂ ਉਹ ਮੁੰਡੇ ਵਾਲੇ, ਤੁਸੀਂ ਦਾਜ ਲੈਣਾ ਹੈ ਜਾਂ ਨਹੀਂ, ਤੁਸੀਂ ਇਹ ਦੱਸੋ।
ਐਦਾਂ ਕਰਿਓ, ਬਸ ਮੇਰੇ ਪਿਓ ਨੂੰ ਨਾ ਇੱਕ ਪੇਟੀ ਦੇ ਦਿਓ ਸ਼ਰਾਬ ਦੀ, ਮੈਨੂੰ ਭਾਵੇਂ ਤੁਸੀਂ ਦਾਜ ਦੂਜ ਰਹਿਣ ਹੀ ਦਿਓ।
ਬਾਪੂ ਜੀ, ਮੁੰਡਾ ਕੁਝ ਖਾਂਦਾ ਪੀਂਦਾ ਤਾਂ ਨਹੀਂ ਨਾ?
ਨਹੀਂ ਜੀ ਨਹੀਂ, ਮੁੰਡਾ ਸਾਡਾ ਤਾਂ ਪੂਰੀ ਰੋਟੀ ਨਹੀਂ ਖਾਂਦਾ।
ਕੋਈ ਨਹੀਂ ਬੇਟਾ ਜੀ, ਰਿਸ਼ਤਾ ਤੁਹਾਡਾ ਕਰਵਾ ਦਿੰਨੇ ਆ।
ਕੁੜੀ ਦੀ ਕੋਈ ਫੋਟੋ ਮਿਲ ਜਾਵੇ ਤੇ।
ਮੈਨੂੰ ਤਾਂ ਲੱਗਦਾ ਪਹਿਲਾਂ ਕੁੜੀਆਂ ਨੂੰ ਫੋਟੋ ਤੇਰੀ ਵਿਖਾ ਲੈਣੀ ਪੈਣੀ ਹੈ।
ਭਾਜੀ ਨਾ ਦਿਖਾਇਓ।
ਬਾਪੂ ਜੀ, ਕੀ ਗੱਲ?
ਕੁੜੀ ਵਾਲਿਆਂ ਨੇ ਫੋਟੋ ਵੇਖ ਕੇ ਤੁਹਾਨੂੰ ਨਾ ਕਰ ਦੇਣੀ ਆ। ਭਾਜੀ ਨਾ ਦਿਖਾਇਓ।
ਕਿਉਂ ਬਾਪੂ ਜੀ?
ਕੁੜੀ ਵਾਲਿਆਂ ਨੇ ਵੇਖ ਕੇ ਤਾਂ ਫੋਟੋ ਦੀ।
ਕੁੜੀ ਵਾਲੇ।